ਇੱਕ ਦੋ ਦੋਸਤੋ, ਮੈਂ ਈਸਾਈ ਧਰਮ ਦਾ ਇੱਕ ਬੰਦਾ ਦੇਖਿਆ, ਪੰਜਾਬੀ ਸਰਦਾਰ ਸੀਗਾ ਉਹ, ਤੇ ਉਹਨੇ ਦਸਤਾਰ ਬੰਨੀ ਹੋਈ ਸੀ ਤੇ ਉਹ ਗੱਲ ਕਰ ਰਿਹਾ ਸੀਗਾ, ਕਹਿੰਦਾ ਯਿਸੂ ਨੇ ਮੇਰੇ ਬੜੇ ਕੰਮ ਸਵਾਰੇ ਆ, ਕਹਿੰਦਾ ਯਿਸੂ ਨੇ ਮੇਰੀਆਂ ਬੜੀਆਂ ਮੁਰਾਦਾਂ ਪੂਰੀਆਂ ਕੀਤੀਆਂ ਕਹਿੰਦਾ। ਤੇ ਮੈਂ ਥੱਲੇ ਕਮੈਂਟ ਪੜ੍ਹਾਂ, ਕਮੈਂਟ ਦੇ ਵਿੱਚ ਕੀ ਲਿਖਿਆ ਹੋਇਆ, ਕਹਿੰ- ਕਿਸੇ ਨੇ ਲਿਖਿਆ ਹੋਇਆ, ਕਹਿੰਦੇ ਤੂੰ ਜਿਹਨੂੰ ਵੀ ਮੰਨਦਾ ਮੰਨ, ਕੋਈ ਚੱਕਰ ਨਹੀਂ, ਲੇਕਿਨ ਇਹ ਸਿਰ ਤੇ ਕਹਿੰਦਾ ਪੱਗ ਹਟਾ ਦੋ, ਜਿਹਨੂੰ ਵੀ ਮੰਨਦਾ ਪਰ ਇਹ ਪੱਗ ਹਟਾ ਦੇ ਸਿਰ ਤੇ ਆਪਣੇ, ਤੇ ਪੂਰੀ ਤਰ੍ਹਾਂ ਨਾਲ ਯਿਸੂ ਮਸੀਹ ਦਾ ਜਿਹੜਾ ਹੈ ਰੂਪ ਧਾਰਨ ਕਰ। ਉਹ ਸਰਦਾਰ ਨੂੰ ਕਿਸੇ ਨੇ ਕਿਹਾ ਕਮੈਂਟ ਦੇ ਵਿੱਚ। ਮੈਂ ਇਹ ਕਿਹਾ, ਮੈਂ ਕਿਹਾ ਯਾਰ ਅਸੀਂ ਧੱਕੇ ਨਾਲ ਕਿਸੇ ਦੀ ਦਸਤਾਰ ਲਾਹੁਣ ਨੂੰ ਫਿਰਦੇ ਹਾਂ। ਜਿਹੜੇ ਅੱਜ ਪੰਜਾਬ ਦੇ ਵਿੱਚ ਈਸਾਈ ਵੀ ਬਣੇ ਆ ਨਾ, ਕ੍ਰਿਸਚਨ ਬਣੇ ਆ, ਉਹਦਾ ਕਾਰਨ ਇਹ ਹੈ ਕਿ ਅਸੀਂ ਉਹਨਾਂ ਨਾਲ ਧੱਕਾ ਕੀਤਾ। ਪਰ ਇਹ ਰਿਐਲਿਟੀ ਹੈ, ਅਸੀਂ ਉਹਨਾਂ ਨਾਲ ਧੱਕਾ ਕੀਤਾ, ਉਹਨਾਂ ਨਾਲ ਬਿਤ- ਵਿਤਕਰਾ, ਉਹਨਾਂ ਨਾਲ ਗਲਤ ਬਿਹੇਵ ਰੱਖ ਕੇ ਅੱਜ ਉਹ ਲੋਕੀ ਦੂਜੇ ਪਾਸੇ ਚਲੇ ਗਏ। ਪਖੰਡ ਤਾਂ ਦੋਸਤੋ ਹਰ ਪਾਸੇ ਹੀ ਹੈ। ਕੋਈ ਬੰਦਾ, ਕੋਈ ਐਸੀ ਸ਼ਕਤੀ ਨਹੀਂ ਹੈਗੀ ਜਿਹੜੀ ਆ ਜਾਏ, ਪ੍ਰਗਟ ਹੋ ਜਾਏ ਤੁਹਾਡੇ ਘਰ ਦਾ, ਜੇ ਤੁਸੀਂ ਭੁੱਖੇ ਹੋ ਤੁਹਾਨੂੰ ਰੋਟੀ ਦੇ ਦੇਵੇ। ਰੋਟੀ ਕਮਾਉਣੀ ਪੈਂਦੀ ਹੈ, ਪੈਸੇ ਹੋਣਗੇ, ਕੰਮ ਕਰੋਗੇ ਤਾਂ ਰੋਟੀ ਆਊਗੀ। ਮੈਂ ਤੁਹਾਨੂੰ ਕਹਾਂ ਲੈ ਜੀ ਇੱਦਾਂ ਇੱਥੇ ਬੈਠੋ, ਰਾਮ ਰਾਮ ਕਰੋ, ਤੁਹਾਨੂੰ ਰੋਟੀ ਰੱਬ ਪ੍ਰਗਟ ਹੋਊਗਾ ਉਹ ਦਊਗਾ, ਇੱਦਾਂ ਨਹੀਂ। ਧਰਮ ਦਾ ਇੱਕ ਵਿਸ਼ਾ ਜੇ ਗੱਲ ਇਹਦੇ 'ਤੇ ਕਰੀਏ, ਇੱਕ ਬਹੁਤ ਅਲੱਗ ਵਿਸ਼ਾ ਹੈ। ਧਰਮ ਜਿਹੜਾ ਹੈਗਾ ਨਾ ਅੱਜ ਦੇ ਟਾਈਮ ਦੇ ਵਿੱਚ, ਇਹ 'ਚ ਪਖੰਡਵਾਦ ਬਹੁਤ ਹੋ ਗਿਆ ਧਰਮ ਦੇ ਵਿੱਚ। ਸਮ- ਧਰਮ ਦਾ ਅਸਲੀ ਮਕਸਦ ਤਾਂ ਇਹ ਹੋਣਾ ਚਾਹੀਦਾ ਸੀ ਕਿ ਇੱਕ ਸੋਹਣੇ ਸਮਾਜ ਦੀ ਸਿਰਜਣਾ ਹੋਵੇ। ਕੋਈ ਵੀ ਬੰਦਾ ਕਿਸੇ ਵੀ ਧਰਮ ਦਾ ਹੋਵੇ, ਚਾਹੇ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਕੋਈ ਵੀ ਹੋਵੇ, ਇੱਕ ਚੰਗਾ ਇਨਸਾਨ ਹੋਵੇ, ਇਨਸਾਨੀਅਤ ਹੋਵੇ। ਮੈਂ ਇੱਕ ਵਾਰੀ ਕਿਤੇ ਜਾ ਰਿਹਾ ਸੀਗਾ, ਮੈਨੂੰ ਨਾ ਇੱਕ ਬੰਦਾ ਮਿਲਿਆ, ਉਹ ਆਪਣੇ ਭਗਵੰਤ ਗੀਤਾ, ਉਹ ਹਿੰਦੂ ਸੀਗੇ, ਭਗਵੰਤ ਗੀਤਾ ਆਪਣੀ ਮੈਨੂੰ ਦੱਸੇ ਤੇ ਉਹ ਦੱਸ ਰਿਹਾ ਸੀ ਮੈਨੂੰ ਕਿ ਭਗਵੰਤ ਗੀਤਾ ਦੇ ਵਿੱਚ ਕੀ ਹੈ। ਉਹ ਆਪਣੀ ਤਰਫੋਂ ਮੈਨੂੰ ਪੂਰੀ ਤਰ੍ਹਾਂ ਨਾਲ ਕਨਵਿੰਸ ਕਰਨ ਦੇ ਵਿੱਚ ਲੱਗਿਆ ਹੋਇਆ ਸੀ, ਪੂਰਾ ਜ਼ੋਰ ਲਾਇਆ ਉਹਨੇ, ਪਰ ਮੈਂ ਉਹਦੀ ਗੱਲ ਸੁਣੀ ਗਿਆ। ਕਿਉਂਕਿ ਜਦੋਂ ਆਪਾਂ, ਮੈਂ ਇੱਕ ਚੀਜ਼ ਦੇਖੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਿਆ ਸਮਝਿਆ, ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ, ਜਦੋਂ ਬਾਣੀ ਪੜ੍ਹਨੀ ਹੁੰਦੀ ਹੈ ਪੜ੍ਹ ਲਈਦੀ ਹੈ। ਮਤਲਬ ਕਹਿਣ ਦਾ ਮਤਲਬ ਦੋਸਤੋ ਇਹ ਹੈ ਕਿ ਮੈਨੂੰ ਕੋਈ ਬੰਦਾ ਕਹੇ ਨਾ ਕਿ ਤੂੰ ਆਹ ਬਣ ਜਾ, ਤੂੰ ਹਿੰਦੂ ਬਣ ਜਾ। ਕਈ ਲੋਕੀ ਇੱਦਾਂ ਦੇ ਵੀ ਨੇ ਕ੍ਰਿਸਚਨ ਤੇ, ਇੱਕ ਵਿੱਕੀ ਥੋਮਸ ਨਾਂ ਦਾ ਬੰਦਾ ਹੈ, ਉਹ ਪਹਿਲਾਂ ਕ੍ਰਿਸਚਨ ਸੀ, ਫਿਰ ਹਿੰਦੂ ਬਣਿਆ, ਫਿਰ ਮੁਸਲਮਾਨ ਬਣਿਆ, ਹੁਣ ਸਿੱਖ ਬਣ ਗਿਆ। ਹੁਣ ਕਹਿਣ ਦਾ ਮਤਲਬ ਸਿੱਖ ਬਣ ਗਿਆ ਕਿਉਂ? ਗੁੰਡਾਗਰਦੀ ਕਰਨ ਦੇ ਲਈ, ਕਿਉਂਕਿ ਸਿੱਖਾਂ ਦੇ ਵਿੱਚ ਸ਼ਸਤਰ ਰੱਖਣੇ ਆਮ ਨੇ, ਹਥਿਆਰ ਰੱਖਣੇ ਆਮ ਨੇ। ਗੱਲ ਸਾਰੀ ਇਹ ਹੈ ਦੋਸਤੋ, ਤੁਸੀਂ ਕੁਛ ਵੀ ਹੋ ਪਰ ਇੱਕ ਚੰਗੇ ਇਨਸਾਨ ਨਹੀਂ ਹੋ ਤੇ ਕੋਈ ਫਾਇਦਾ ਨਹੀਂ। ਚੰਗੇ ਇਨਸਾਨ ਬਣਨਾ ਹੀ ਸਭ ਤੋਂ ਵੱਡੀ ਚੀਜ਼ ਹੈ, ਉਹੀ ਸਿੱਖੀ ਉਹ ਹੁੰਦੀ ਹੈ। ਗੁਰੂ ਨਾਨਕ ਦੇਵ ਜੀ, ਅਸੀਂ ਕਹਿੰਦੇ ਹਾਂ ਅਸੀਂ ਸਿੱਖ ਹਾਂ, ਸਿੱਖ ਹੀ ਚੰਗਾ ਇਨਸਾਨ ਬਣਨਾ ਸਿੱਖ ਹੈ। ਮਨ ਨਹੀਂ ਸੁੱਚਾ ਹੋਇਆ, ਮਨ ਦੇ ਵਿੱਚੋਂ ਮੈਲ ਨਾ ਗਈ, ਮਨ ਦੇ ਵਿੱਚੋਂ ਵਿਕਾਰ ਨਾ ਗਏ, ਕੋਈ ਫਾਇਦਾ ਨਹੀਂ। ਅਸੀਂ ਕਿਸੇ ਧਰਮ ਨੂੰ ਰੋਕਣ ਜਾਂਦੇ ਹਾਂ, ਹਾਂ ਹਾਂ ਸਾਡੇ ਕਈ ਵਾਰੀ ਪੰਜਾਬ ਦੇ ਵਿੱਚ ਹੁੰਦਾ ਹੈ, ਅੰਕੁਰ ਨਰੂਲਾ ਜੇ ਪਾਸਟਰ ਪੂਸਟਰ ਹੈਗੇ ਨੇ ਈਸਾਈ ਧਰਮ ਵਾਲੇ, ਇਹਨਾਂ ਕੋਲ ਇੱਕ ਫਿਲਮ ਐਕਟਰ ਬੰਬੇ ਤੋਂ ਆਇਆ, ਕਹਿੰਦਾ ਅਸੀਂ ਫਿਲਮ ਵੀ ਬਣਾਉਣ ਲੱਗੇ ਹਾਂ, ਕਹਿੰਦਾ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਦੋਸਤੋ ਗੱਲ ਪਤਾ ਕੀ ਹੈ, ਤੁਸੀਂ ਜਿਨ੍ਹਾਂ ਨੇ ਅਸੀਂ ਕਹਿੰਦੇ ਨਾ ਸਾਡੇ ਜ਼ਿਆਦਾ ਪੰਜਾਬੀ ਸਿੱਖ ਜਿਹੜੇ ਨੇ ਉਹ ਕ੍ਰਿਸਚਨ ਬਣ ਗਏ, ਉਹਦਾ ਕਾਰਨ ਇਹ ਹੈ ਅਸੀਂ ਉਹਨਾਂ ਨੂੰ ਦੁਤਕਾਰਿਆ, ਉਹਨਾਂ ਨੂੰ ਗਲ ਨਾਲ ਨਹੀਂ ਲਾਇਆ।
ਜਦ ਕਿ ਚਾਹੀਦਾ ਇਹ ਸੀ ਜੋਰਾਂ ਦਾ ਪ੍ਰਚਾਰ ਹੋਵੇ, ਐਸ ਜੀ ਪੀ ਸੀਆਂ ਦਾ ਜੋ ਅਰਬਾਂ ਖਰਬਾਂ ਦਾ ਜਿਹੜਾ ਬਜਟ ਆ, ਉਹ ਲੋੜਵੰਦਾਂ ਦੀ ਮਦਦ ਹੁੰਦੀ। ਇਸ ਉਹ ਈਸਾਈ ਵਾਲਿਆਂ ਨੇ ਕੀ ਕੀਤਾ? ਗੜ ਨਾਲ ਤਾਂ ਲਾਇਆ ਹੀ ਲਾਇਆ, ਉਹਨਾਂ ਨੂੰ ਉਹਨਾਂ ਦੀਆਂ ਰਸੋਈ ਦੇ ਵਿੱਚ ਰਾਸ਼ਨ ਵੀ ਦਿੱਤਾ, ਉਹਨਾਂ ਦੇ ਬੱਚਿਆਂ ਦੀ ਫੀਸ ਵੀ ਭਰਦੇ ਨੇ, ਉਹਨਾਂ ਨੂੰ ਮਕਾਨ ਵੀ ਬਣਾ ਕੇ ਦਿੰਦੇ ਨੇ। ਫਿਰ ਅਗਲੇ ਕਿਉਂ ਨਾ ਈਸਾਈ ਬਣਨ? ਅਗਲੇ ਕਹਿੰਦੇ ਫਿਰ ਈਸਾਈ ਬਣਾਂਗੇ ਅਸੀਂ। ਗੱਲ ਸਾਰੀ ਇਹ ਹੈ, ਜਦੋਂ ਅਸੀਂ ਕਿਸੇ ਨੂੰ ਗੜ ਨਾਲ ਨਹੀਂ ਲਾਉਂਦੇ, ਉਹਦੀ ਬਾਂਹ ਨਹੀਂ ਫੜਦੇ, ਉਹਨਾਂ ਨੂੰ ਦੁਤਕਾਰਦੇ ਹਾਂ, ਫਿਰ ਅਗਲਾ ਕਿਉਂ ਆਵੇ? ਅਗਲਾ ਕਹੇਗਾ ਯਾਰ ਸਾਨੂੰ ਅਗਲਾ ਬੰਦਾ ਗੜ ਨਾਲ ਲਾਉਂਦਾ ਹੈ, ਫਿਰ ਅਸੀਂ ਧਰਮ ਵੀ ਉਹੀ ਅਪਣਾਉਣਾ ਹੈ। ਗੱਲ ਸਾਰੀ ਦੋਸਤੋ ਗੱਲ ਇਹ ਹੈ, ਸਾਡੇ ਪੱਗਾਂ ਦਾੜ੍ਹੀਆਂ ਆੜੇ ਗਤਰੇ ਗੁਰਦੁਆਰਿਆਂ 'ਚ ਵੀ ਵਿਤਕਰਾ ਹੁੰਦਾ। ਇਸੇ ਕਰਕੇ ਤਾਂ ਅਸੀਂ ਪਿੱਛੇ ਰਹਿ ਗਏ। ਪੰਜਾਬ ਦੇ ਵਿੱਚ ਤਾਂ ਈਸਾਈ ਧਰਮ ਤਾਂ ਕਦੇ ਵੀ ਨਹੀਂ ਆਇਆ ਸੀ, ਪਾਸਟਰ ਪੂਸਟਰ ਕਦੇ ਚਰਚ ਤੱਕ ਨਹੀਂ ਬਣੀ ਹੋਈ ਸੀ। ਪਿੰਡਾਂ ਦੇ ਵਿੱਚ ਅਗਰ ਤੁਸੀਂ ਦੇਖੋ, ਤੁਸੀਂ ਅੰਮ੍ਰਿਤਸਰ ਚਲੇ ਜਾਓ, ਪਤਾ ਨਹੀਂ ਤੁਹਾਨੂੰ ਉੱਥੇ ਸੱਤਰ ਅੱਸੀ ਤਾਂ ਚਰਚਾਂ ਹੀ ਮਿਲ ਜਾਣਗੀਆਂ ਤੁਹਾਨੂੰ। ਪਿੰਡਾਂ 'ਚ ਕਦੇ ਤਾਂ ਗੁਰਦੁਆਰਿਆਂ ਤੋਂ ਸਿਵਾ ਤਾਂ ਕੁਛ ਵੀ ਨਹੀਂ ਸੀ, ਹੁਣ ਤਾਂ ਚਰਚਾਂ ਵੀ ਆਮ ਨੇ। ਕਾਰਨ ਉਹੀ ਹੈ ਦੋਸਤੋ, ਆਪਣਿਆਂ ਨੇ ਆਪਣਿਆਂ ਨੂੰ ਦੁਤਕਾਰਿਆ, ਜਿਨ੍ਹਾਂ ਨੂੰ ਦੁਤਕਾਰਿਆ ਉਹਨਾਂ ਨੂੰ ਕਿਸੇ ਹੋਰ ਨੇ ਗਲ ਲਾ ਲਿਆ।